ਇਸਤਿਹਰੀ ਪਗੋੜਾ ਤੇ ਪੁਲਿਸ ਪਾਰਟੀ थाना ਸਮਾਲਸਰ ਜ਼ਿਲ੍ਹਾ ਮੋਗਾ ਤੇ ਹਮਲਾ ਕਰਨ ਤੇ ਲੁੱਟਖੋ ਕਰਨ ਵਾਲਾ ਸਮਗਲਰ ਖਤਰਨਾਕ ਕਪਰਾਦੀ ਹਰਵਿੰਦਰ ਸਿੰਘ ਉਫ ਹੈਪੀ ਜਿਸ ਨੂੰ ਕਿ ਪੁਲਿਸ ਦੇ ਵੱਲੋਂ 15 ਗ੍ਰਾਮ ਹੈਰੋਇਨ ਸਣੇ ਕਾਬੂ ਕੀਤਾ ਗਿਆ ਐਸਐਸਪੀ ਬਠਿੰਡਾ ਜਿਨ੍ਹਾਂ ਦੀ ਦਿਸ਼ਾ ਨਿਰਦੇਸ਼ਿਤ ਨੇ ਪੁਲਿਸ ਦੇ ਵੱਲੋਂ 마ੜੀ ਅੰਸਰਾ ਦੇ ਖਿਲਾਫ ਮੁਹਿੰਮ ਚਲਾਈ ਗਈ ਤੇ ਪੁਲਿਸ ਪਾਰਟੀ ਨੇ ਪਿੰਡ ਕੋਠੇ ਇੰਦਰ ਸਿੰਘ ਵੱਲਦੀ ਹੁੰਦੇ ਹੋਏ ਪਿੰਡ ਮਹਿਮਾ ਸਵਾਈ ਵੱਲ ਨੂੰ ਜਾ ਰਹੀ ਪੁਲਿਸ ਪਾਰਟੀ ਜਿਸ ਦਰਮਿਆਨ ਕੀ ਸੂਆ ਤੇ ਜਦ ਪੁਲਿਸ ਪਾਰਟੀ ਪਹੁੰਚਦੀ ਹੈ ਤਾਂ ਸੱਜੇ ਹੱਥ ਬਣੀ ਪਟਰੀ ਤੇ ਗੱਡੀ ਦੀਆਂ ਲਾਈਟਾਂ ਦੀ ਰੋਸ਼ਨੀ ਦੇ ਵਿੱਚ ਇੱਕ ਨੌਜਵਾਨ ਖੜਾ ਹੁੰਦਾ ਜਿਸ ਦੇ ਹੱਥ ਦੇ ਵਿੱਚ ਪਾਰਦਰਸ਼ੀ ਲਿਫਾਫਾ ਹੁੰਦਾ ਜਿਸ ਦੀ ਉਹ ਫਰੂਰਾ ਫਲਾਰੀ ਕਰ ਰਿਹਾ ਸੀ ਜਦ ਪੁਲਿਸ ਵੱਲੋਂ ਇਸ ਨੂੰ ਕਾਬੂ ਕੀਤਾ ਗਿਆ ਤਾਂ ਇਸ ਨੂੰ ਆਪਣਾ ਨਾਮ ਹਰਵਿੰਦਰ ਸਿੰਘ ਅਲਫ ਹੈਪੀ ਦੱਸਿਆ ਜਦੋਂ ਇਸ ਦੀ ਤਲਾਸ਼ੀ ਲਈ ਗਈ ਤਾਂ ਇਸ ਦੇ ਕੋਲੋਂ 15 ਗ੍ਰਾਮ ਹੈਰੋਇਨ ਦੀ ਬਰਾਮਦਗੀ ਹੋਈ ਹੈ ਫਿਲਹਾਲ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਐਸਐਸਪੀ ਸਾਹਿਬ ਸ਼੍ਰੀਮਤੀ ਅਮਨੀਤ ਕੌਂਡਲ ਜੀ ਆਈਪੀਐਸ ਜੀ ਦੀ ਦਿਸ਼ਾ ਨਿਰਦੇਸ਼ਨਸਾਰ ਯੋਧ ਨਸ਼ਾ ਵਿਰੋਧ ਅਤੇ ਮਾੜੇ ਅੰਸਰਾਂ ਦੇ ਬਰਖਲਾਪ ਜਿਹੜੀ ਸਾਡੀ ਬਠਿੰਡਾ ਪੁਲਿਸ ਦੀ ਮਹਿਮਲ ਚੱਲ ਰਹੀ ਹੈ ਉਹਦੇ ਵਿੱਚ ਥਾਣਾ ਨਈਆਂਵਾਲ ਦੇ ਐਸਐਚਓ ਸਾਹਿਬ ਤੇ ਇਹਨਾਂ ਦੀ ਪੁਲਿਸ ਪਾਰਟੀ ਨੂੰ ਉਦੋਂ ਇੱਕ ਬਹੁਤ ਵੱਡੀ ਕਲ ਸਫਲਤਾ ਮਿਲੀ ਕਿ ਜਦੋਂ ਮਿੱਤੀ 218 25 ਨੂੰ ਕੱਲ ਐਸਆਈ ਲਖਵਿੰਦਰ ਸਿੰਘ ਤੇ ਐਚਸੀ ਆਪਣੇ ਦਲਜੀਤ ਸਿੰਘ ਕਨਸਟੇਬਲ ਰਣਜੀਤ ਸਿੰਘ ਤੇ ਐਸਐਚਓ ਸਾਹ ਦੀ ਜੇਰੇ ਨਿਗਰਾਨੀ ਜਦੋਂ ਪੁਲਿਸ ਪਾਰਟੀ ਨਾਥਿਆਣਾ ਪਿੰਡ ਤੋਂ ਮਹਿਮਾ ਸਵਾਈ ਸਾਈਡ ਨੂੰ ਜਾ ਰਹੀ ਸੀ ਤਾਂ ਪੌਲ ਨਹਿਰ ਦੇ ਉੱਤੇ ਇੱਕ ਨੌਜਵਾਨ ਉਸ ਸ਼ੱਕੀ ਹਾਲਤ ਵਿੱਚ ਕਾਬੂ ਕਰਕੇ ਜਿਹਦਾ ਨਾਮ ਪਤਾ ਪੁੱਛਿਆ ਜਿਹਦਾ ਨਾਮ ਹਰਵਿੰਦਰ ਸਿੰਘ ਔਰ ਹੈਪੀ ਪੁੱਤਰ ਜਸਵੀਰ ਸਿੰਘ ਵਾਸੀ ਪਿੰਡ ਭਲੂਰ ਥਾਣਾ ਸਮਾਲਸਰ ਜ਼ਿਲ੍ਹਾ ਮੋਗਾ ਤੇ ਜਿਸ ਪਾਸੋਂ ਅਸੀਂ 15 ਗ੍ਰਾਮ ਹੈਰੋਨ ਬ੍ਰਾਮਦ ਕਰਕੇ ਉਸ ਦੇ ਵਰਖਲਾਪ ਮਕਦਮਾ ਨੰਬਰ 176 ਐਨ 21 বিএন ڈی پی ایکٹ थाना ਨਈਆਂਵਾਲ ਵਿਖੇ ਮੁਕੱਦਮਾ ਦਰਜ ਕੀਤਾ ਤੇ ਇਸੇ ਦੌਰਾਨ ਜਦੋਂ ਅਸੀਂ ਉਸ ਦੀ ਪੁੱਛਗਿੱਛ ਕੀਤੀ ਤੇ ਪਾਇਸ ਆਈਡੀ ਤੋਂ ਤੇ ਥਾਣੇ ਦੇ ریکارڈ ਤੋਂ ਅਸੀਂ ਇਹ ਚੈੱਕ ਕੀਤਾ ਤਾਂ ਉਸ ਵਿਅਕਤੀ ਦੇ ਬਰਖਲਾਪ 13 ਮੁਕੱਦਮੇ ਵੱਖ-ਵੱਖ ਪੰਜਾਬ ਦੇ ਵੱਖ-ਵੱਖ ਥਾਣਿਆਂ ਦੇ ਵਿੱਚ ਜਿਹਦੇ ਵਿੱਚ ਕਤਲ ਦਾ ਮੁਕੱਦਮਾ ਲੁੱਟਖੋਹ ਦੇ ਮੁਕੱਦਮੇ ਗੈਰ ਕਾਨੂੰਨੀ ਹਥਿਆਰਾਂ ਦੇ ਮੁਕੱਦਮੇ ਤੇ ਦੁਕਾਨ ਅੰਦਰ ਦਾਖਲ ਹੋਣ ਦੇ ਮੁਕੱਦਮੇ ਤੇ ਪੁਲਿਸ ਪਾਰਟੀ ਉੱਤੇ ਹਮਲਾ ਕਰਨ ਦੇ ਮੁਕੱਦਮੇ ਤੇ ਸਮਗਲੰਗ ਦੇ ਮੁਕੱਦਮੇ ਜਿਹਦੇ ਵਿੱਚ 51 ਕਿਲੋ ਉਹ ਤੋਂ ਡੋਡੇ ਚੂਰਾ ਪੋਸਤ ਸਰਧੂਲਗੜ ਵਿਖੇ ਬਰਾਮਦ ਹੋਏ ਸੀ ਤੇ ਜਿਹਦੇ ਵਿੱਚੋਂ ਉਹ ਇੱਕ ਮੁਕੱਦਮੇ ਦੇ ਵਿੱਚੋਂ ਉਹ ਪਗੋੜਾ ਚੱਲ ਰਿਹਾ ਥਾਣਾ ਸਮਾਲਸਰ ਦਾ ਤੇ ਦੋ ਮੁਕੱਦਮੇ ਜਿਹਦੇ ਵਿੱਚ ਇੱਕ ਐਸ ਐਚਓ ਸਮਾਲਸਰ ਤੇ ਪੁਲਿਸ ਪਾਰਟੀ ਤੇ ਉਸ ਤੇ ਉਹਦੇ ਸਾਥੀਆਂ ਨੇ ਹਮਲਾ ਕੀਤਾ ਸੀ ਜਿਹਦੇ ਵਿੱਚ ਆਈਪੀਸੀ ਦੀ ਜਿਹੜੀ ਪੁਰਾਣੀ ਹੈ ਆਈਪੀਸੀ ਮੋٹے ਤੌਰ ਤੇ ਉਹਦੇ 307 353 ਤੇ 25 ਜਿੰਜਾ 99 ਅਰਮਜ਼ੈਕਟ ਦੇ ਅਧੀਨ ਉਹਦੇ ਤੇ ਮੁਕੱਦਮਾ ਦਰਜ ਸੀਗਾ ਤੇ ਉਹਦੇ ਵਿੱਚੋਂ ਉਹ ਪਘੋੜਾ ਚੱਲ ਰਿਹਾ ਸੀ ਉਹਦੀ ਗ੍ਰਿਫਤਾਰੀ ਬਾਕੀ ਆ ਤੇ ਇੱਕ ਹੋਰ ਮੁਕੱਦਮਾ ਪਿੰਡ ਭਲੂਰ ਵਿਖੇਈ ਮੁਕੱਦਮਾ ਨੰਬਰ 6 ਉਹ ਉਹਦੇ ਵਿੱਚ ਉਸਨੇ ਇੱਕ ਦੁਕਾਨ ਅੰਦਰ ਦਾਖਲ ਹੋ ਕੇ ਉਹਨਾਂ ਨੇ ਤਾਂ ਦੁਕਾਨਦਾਰ ਨੂੰ ਜ਼ਖਮੀ ਕਰਤਾ ਸੀ ਨਾਲੇ ਲੁੱਟਕੋ ਕਰਤੀ ਸੀ ਉਸ ਮੁਕੱਦਮੇ ਦੇ ਵਿੱਚੋਂ ਵੀ ਉਹ ਉਹਦੀ ਗ੍ਰਿਫਤਾਰੀ ਬਾਕੀ ਸੀ ਸਰ ਜੀ ਇਹਨੇ ਕਿ ਪਰਚੇ ਹੋਣ ਦੇ ਮਤਲਬ ਉਹ ਬਾਅਦ ਪੁਰਾ ਮੈਂ ਤੁਹਾਨੂੰ ਉਸ ਤੇ ਕਿ ਕਰਾਉਣਾ ਤੇ ਸੀ ਕਿੰਨਾ ਬਿਊਰੋ ਦੇਖੋ ਉਹ ਜਿਹੜੇ ਬਾਕੀ ਮੁਕੱਦਮੇ ਸੀਗੇ ਉਹਦੇ ਵਿੱਚੋਂ ਕਸ ਦੇ ਵਿੱਚੋਂ ਤਾਂ ਉਹਦੇ ਜੇ ਪੰਜ ਮਕਦਮੇ ਜਿਹੜੇ ਹੈਗੇ ਆ ਉਹ ਮਾਨਯੋਗ ਅਦਾਲਤ ਦੇ ਵਿੱਚ ਬੇਲ ਤੋਂ ਬਾਅਦ ਉਹ ਜੇਰੇ ਸਮੈਤ ਕੋਰਟ ਦੇ ਵਿੱਚ ਚੱਲ ਰਹੇ ਆ ਤੇ ਬਾਕੀ ਇੱਕ ਮਕਦਮੇ ਦੇ ਵਿੱਚੋਂ ਜਦੋਂ ਉਹਨੇ ਪੁਲਿਸ ਪਾਰਟੀ ਦੇ ਨਾਲ ਉਹਦਾ ਉਹਨੇ ਹਮਲਾ ਕੀਤਾ ਉਸ ਤੋਂ ਬਾਅਦ ਉਹ ਪਘੋੜਾ ਹੋ ਗਿਆ ਸੀ ਕੋਰਟ ਨੇ ਵੀ ਉਹਨੂੰ ਪਘੋੜਾ ਪਘੋੜਾ ਕਰਾਰ ਦਿੱਤਾ ਸੀ ਤੇ ਸਾਡੀਆਂ ਪੁਲਿਸ ਪਾਰਟੀਆਂ ਉਹਦੀ ਮਸਤੀ ਦੀ ਨਾਲ ਭਾਲ ਕਰ ਰਹੀਆਂ ਸੀ ਜਿਸ ਕਿਸੇ ਦਾ ਵੀ ਗੱਲ ਕਰੀਏ ਜਿਵੇਂ 13 ਮੁਸੱਲਮੀਆਂ ਜੋ ਬਾਰ-ਬਾਰ ਟ੍ਰਾਇਮ ਕਰਦਾ ਰਹੇ ਕੀ ਉੱਤੇ ਕੋਈ ਬੀਐਨਐਸ ਨਹੀਂ ਕੋਈ ਐਕਸਟਰਾ ਤਾਰਾ ਵੀ ਲਗਾਈ ਜਾਂਦੀ ਹੈ ਉਹਦੇ ਤੇ ਜਿਹੜਾ ਹੈਗਾ ਬੀਐਸਐਨ ਦੀਆਂ ਹੁਣ ਜਿਹੜੇ ਨਵੇਂ ਕਾਨੂੰਨ ਦੇ ਮਤਾਂਕ ਬੜੀਆਂ ਸਖਤ ਧਰਾਵਾਂ 111 ਬੀਐਨਐਸ ਦੇ ਅਧੀਨ ਉਹ ਧਾਰਾ ਲੱਗ ਸਕਦੀ ਹੈ ਬਾਕੀ ਅਸੀਂ ਉਹ ਹਰ ਪ੍ਰਕਾਰ ਦੇ ਨਾਲ ਉਹਦਾ ਜਿਨ੍ਹਾਂ ਨੇ ਉਹਦੀ ਬੇਲ ਦਿੱਤੀ ਜਾਂ ਉਹਦੀ ਜਿਹੜੀ ਪ੍ਰਾਪਰਟੀ ਆ ਨਵੇਂ ਕਾਨੂੰਨ ਦੇ ਅਨਸਾਰ ਉਹਦੀ ਪ੍ਰਾਪਰਟੀ ਨੂੰ ਵੀ ਅਟੈਚ ਕਰਵਾਵਾਂਗੇ ਤੇ ਉਹਨੂੰ ਸਲਾਖਾਂ ਪਿੱਛੇ ਪਚਾ ਕੇ ਤੇ ਉਹਨੂੰ ਸਜ਼ਾ ਦੇ ਅੰਜਾਮ ਤੱਕ ਪਹੁੰਚਾਵਾਂਗੇ ਬਠਿੰਡੇ ਕੀ ਕੰਮ ਹੁੰਦਾ ਸਰ ਜੁਲਾਈ 2022 2023 ਚ ਵੀ ਮਾਮਲਾ ਕਰਦਾ ਹੋਇਆ ਹੁਣ ਵੀ ਦਰਦਿਆ ਬਠਿੰਡੇ ਤੇ ਕੀ ਲਿੰਕ ਸੀ ਕੀ ਕੰਮ ਇਹ ਦੇਖੋ ਜਿਹੜੇ ਅਪਰਾਧੀ ਕਿਸਮ ਦੇ ਲੋਕ ਆ ਇਹ ਜਿਹੜੇ ਅਪਰਾਧ ਕਰਨ ਦੀ ਮੰਚਾ ਦੇ ਨਾਲ ਦੇਖੋ ਇਹਦੇ ਤੇ ਮਾਨਸਾ ਜ਼ਿਲ੍ਹੇ ਦੇ ਵਿੱਚ ਮੋਗਾ ਜ਼ਿਲ੍ਹੇ ਤੇ ਬਠਿੰਡਾ ਇਹ ਵੱਖ-ਵੱਖ ਜਗ੍ਹਾ ਤੇ ਇਹ ਘੁੰਮਦੇ ਰਹਿੰਦੇ ਸਰ ਜਿਹੜੇ ਕੰਮ ਕੀ ਕਰਦਾ ਸੀ ਸਰ ਉਮਰ ਕਿੰਨੀ ਹੈ ਇਹਦੀ तकरीबन 27 ਸਾਲ ਦੀ ਇਹਦੀ ਉਮਰ ਹੈ ਤੇ ਇਹ ਇੱਕ ਜਿਹੜੇ ਮੁਕੱਦਮਿਆਂ ਦੇ ਬੇਸ ਤੇ ਤਾਂ ਦੇਖੋ ਇਹ ਇਹ ਨੌਜਵਾਨ ਜਿਹੜਾ ਹੈਗਾ ਇਹ ਬੇਲਰ ਤੇ ਆ ਮਤਲਬ ਕ੍ਰਿਮੀਨਲ ਮਾਈਂਡਡ ਵਿਅਕਤੀ ਸੀ ਕਿਸੇ ਗੈਰ ਦੇ ਨੀ ਅਸਲਾ ਤਾਂ ਹੈ ਦੋ ਨੰਬਰ ਦਾ ਹੀ ਇਹਦੇ ਜਿਹੜੇ ਸਾਥੀਆਂ ਤੋਂ ਤਿੰਨ ਪਿਸਟਲ ਉਹਨਾਂ ਨੇ ਬਰਾਮਦ ਕੀਤੇ ਆ ਸਮਾਲਸਰ ਵਾਲਿਆਂ ਤੋਂ ਅਸੀਂ ਵੀ ਡੰਗਾਈ ਦੇ ਨਾਲ ਪਛ ਵਿਚ ਕਰ ਰਹੇ ਆ ਇਹਨਾਂ ਕੋਲੇ ਅਸਲਾ ਤਾਂ ਗੈਰ ਕਾਨੂੰਨੀ ਹੁੰਦਾ ਇਹਨਾਂ ਇਸ ਵਿੱਚ ਗੈਂਗ ਦਾ ਤਾਂ ਕਿਸੇ ਨਸਕੰਦਰਾ ਦਾ ਨਹੀਂ ਮਾਮਲਾ ਹੈ ਪਰ ਅਜੇ ਤੱਕ ਕੋਈ ਸਾਹਮਣੇ ਨਹੀਂ ਆਇਆ ਇਹ ਅਸੀਂ ਇਸ ਦੀ ਪੜਤਾਲ ਡੰਗਾਈ ਦੇ ਨਾਲ ਰਿਮਾਂਡ ਇਹਦਾ ਲੈ ਕੇ ਇਹਦੀ ਪਛ ਵਿਚ ਕਰਕੇ ਜੋ ਵੀ ਤੱਥ ਹੋਏ ਉਹ ਸਾਹਮਣੇ ਲੈ ਕੇ ਆਵਾਂਗੇ